ਹਾਂਜੀ ਫਤਿਹ ਸਿੰਘ ਜੀ ਬਾਏ ਕਰੋ ਸਾਰਿਆਂ ਨੂੰ ਸਾਰਿਆਂ ਨੂੰ ਬਾਏ ਇਹ ਕਹੋ ਅਸੀਂ ਫਰੂਟ ਖਾਂਦੇਦੇ ਆ ਪਪੀਤਾ ਖਵਾਵੋ ਤੇ ਵੀ ਇਸ ਨੂੰ ਵੀ ਖਵਾ ਦੇਖੋ ਭੁੱਖੀ ਲੱਗੇ ਦੀ ਇਹ ਕੋਣ ਕੋਣ ਕਹਿੰਦਾ ਹੁੰਦਾ ਹੈ ਬੱਚਿਆਂ ਨੂੰ ਪਹਿਲਾ ਪਹਿਲਾ ਸਮੇਂ ਦੇ ਵਿੱਚ ਇਹੀ ਕਹਿੰਦੇ ਹੁੰਦੇ ਨਾ ਭੁਖੜ ਭੁਖੜ ਚੂਗਾ ਫਤੇ ਨੂੰ ਵੀ ਖਵਾ ਉਤਰ ਫਤੇ ਨੂੰ ਵੀ ਦੋ ਮੈਂ ਨਹੀਂ ਇਹ ਕਵਾਇਟ ਦੇ ਦੇ ਬਗੈ ਨੂੰ ਆ ਦੇ ਦੇ ਤਿੰਨ ਦੇ ਤੈਨੂੰ ਮੈਂ ਇੱਕ ਦੇ ਦੇ ਇੱਕ ਦੇ ਦੇ ਇੱਕ ਦੇ ਦੇ ਸਟਿਕ ਸਟਿਕ ਲੈਣ ਦਾ ਕੀ ਫਾਇਦਾ ਜੇ ਤੂੰ ਹੱਥਾਂ ਨਾਲ ਹੀ ਖਾਣੀ ਇਹਦੇ ਆਸਤੇ ਨਾਲ ਸ਼ਾਬਾਸ਼ ਯਾਬਾਸ਼ ਫਤੇ ਸਿੰਘ ਵੀ ਖਾਣਦੇ ਆਪਾਂ ਪਪੀਤਾ ਪਪੀਤਾ ਖਾੜਿਆ ਮਤੇ ਗਾਇਸ ਮੈਂ ਪਪੀਤੇ ਨਾਲ ਬਹੁਤ ਅਚੀ ਚੀਜ਼ਾਂ ਬਣਾ ਸਕਦੀ ਬਣਾ ਕੇ ਬਤਾਉ ਕਿ ਲੋ ਪਪੀਤਾ ਮੇਰਾ ਫੇਵਰੇਟ ਹੈ ਬੋਲ ਪਪੀਤਾ ਸ਼ੇਕ ਪੀਨੀ ਆ ਮੈਂ ਘਰ ਹੀ ਬਣਾਉਂਦੀ ਆ ਮੇਰੀ ਮੰਮਾ ਮੇਰੀ ਮੰਮਾ ਨੇ ਮਸ਼ੀਨ ਲਾਈ ਹੋਈ ਆ ਪਪੀਤਾ ਸ਼ੇਕ ਵੀ ਬੀਤੀ ਹੂੰ ਉਸਮਾਨ ਲਾਇ ਬਨਾਨਾ ਸ਼ੇਕ ਕਟਨ ਸ਼ੇਕ ਐਂਸਮਾਨ ਸਾਰਾ ਲੈਂਦੇ ਦਾ ਚੈਰੀ ਵਿੱਚ ਪਾਣ ਵਾਸਤੇ ਹਾਨੀਫਾ ਤਾਂ ਸ਼ਿੰਗਰ ਦੇ ਇੱਕ ਵਾਈਟ ਫੇਰ ਪਤਲਾ ਗਾਇਸ ਮੈਂ ਤਾਂ ਬਤਾਨੇ ਜਿਵੇਂ ਕੀ ਇਹ ਕਰਨੇ ਦੀਆਂ ਤੁਫਨ ਦੇ ਇੱਕ ਵਾਈਟ ਜੇ ਦੇਖੋ ਜੀ ਬਟ ਅਦੇ ਨਾ ਆ ਦੇ ਉਹਦੇ ਨੇ ਐੜਾ ਦੇਖ ਦਿਨ ਇਹ ਦੇਖੋ ਗਾਇਸ ਮਨੇ ਕੀ ਬਣਾਇਆ ਹੂੰ ਬਣਾਇਆ ਅੱਜ ਅਹੀਂ ਬਣਾਈਆਂ ਪਰਥੇ ਦੀ ਸਬਜੀ ਤੇ ਓਣ ਅਹੀਂ ਚੋਲ ਧਰ ਦਿੱਤੇ ਪਰਥੇ ਨਾਲ ਚੋਲ ਪਰਥਾ ਬਣਾਇਆ ਹੁਣ ਅਹੀਂ ਮਰੋੜ ਪ੍ਰਸ਼ਾਦਾ ਪਾਣੀ ਲੱਗ ਪੇ ਬਕਾਨ ਏ ਜਪਨਜੀਤ ਦੇ ਦਾਦੇ ਦੀ ਪ੍ਰਸ਼ਾਦਾ ਤਿਆਰ ਹੋ ਗਿਆ ਜਪਨਜੀਤ ਚਲੀ ਆ ਪਰਦਾਦਾ ਜੀ ਨੂੰ ਰੋਟੀ ਦੇਣ ਅੱਜ ਅਹੀਂ ਪਰਥਾ ਮਨੇ ਨਾਲ ਚਾਹ ਹੋਰ ਜਾਣ ਚਲੋ ਜਪਨ ਜੀ ਦੇ ਕੇ ਆਓ ਧਿਆਨ ਨਾਲ ਦੇਖਿਆ ਠੀਕ ਆ ਦਰਮਿਆں ਹਾਈ ਫੁਲਕੇ ਲਾਉਣੇ ਆ ਗਰਮ ਗਰਮ ਹੀ ਲਾਉਣੇ ਆ ਹੁਣ ਹੁਣ ਮੈਂ ਤੇ ਬੀਬੀ ਨੇ ਖਾਣੀ ਆ ਤੇ ਬੱਚਿਆਂ ਨੇ ਰੋਟੀਆਂ ਹੀ ਬਣਾ ਕੇ ਲੈੰਦੀ ਆ ਪਾਪਾ ਸਾਡੇ ਨੇ ਖਾ ਲਈ ਐ ਤੇ ਅਹੀਂ ਹੁਣ ਇੱਥੇ ਆ ਗਏ ਆ ਤੇ ਫਤਿਹ ਸਾਡਾ ਰੋਟੀ ਖਾਂਦਾ ਖਾਂਦਾ ਹੀ ਸੌਣ ਲੱਗ ਪਿਆ ਜੇ ਆਪਣੇ ਸ਼ਾਮੀ ਖਾਧੀ ਇਹਦੇ ਕੰਨੀ ਮੈਨੂੰ ਹੁਣ ਭੁੱਖ ਘਟਾ। ਇਹ ਕਹਲਾ ਇਹ ਬੱਡਦੀਆਂ ਢੋਆ ਪਹਿਲੀਆਂ ਜਿਹੜੀਆਂ ਸੋਸਮਾਨ ਆਈਂਦਾ ਇਹਦੇ ਦੇ ਪਾਣੀ ਪੂਣੀ ਤੇ ਜਿਹੜੀਆਂ ਨਵੀਆਂ ਢੋਆ ਆਈਆਂ ਉਹਤੇ ਕੱਖ ਵੀ ਨਹੀਂ ਰਖੋਂਦਾ। ਹਣੀ ਬੀਬੀ ਇਹਦੇ ਵਿੱਚ ਕੱਪੜੇ ਆ ਜਾਂਦੇ ਕਿਤੜ? ਹਾਂ ਮਮਾ ਦੇ ਸ਼ੋਈ ਉਹਨਾਂ ਦੀ ਪਰਲੇ ਸਮਾਨ ਦੀ ਸੋਈ ਆ। ਹਣੀ ਕਹਿੰਦੇ ਇਹਦੇ ਵਿੱਚ ਕੱਪੜੇ ਹੁਣ ਜਿਹੜੇ ਹੁਣ ਚੱਲੇ ਆ ਉਹਨਾਂ ਦੀ ਸ਼ੋਈ ਹੀ ਆ ਬਸ ਮਮਾ। ਹਣੀ ਆ ਇਹਦੇ ਵਿੱਚ ਕੱਪੜੇ ਆ ਜਾਂਦੇ। ਹਾਂ। ਚਲੋ ਦੇ ਲੋ ਬਸ ਬਾਏ ਬਾਏ ਸਾਰਿਆਂ ਨੂੰ ਅਸੀਂ ਹੁਣ ਲੱਗੇ ਆ ਰੋਟੀ ਖਾਣ ਇਹ ਸਾਡਾ ਛੋਟਾ ਜਿਹਾ ਬਲੌਗ